ਉਹ ਦੇ ਦੇ ਚੱਲ, ਉਹਨਾਂ ਵੀ ਵਿਚਾਰ ਨਾਲ ਰੱਖਣਾ ਵਾ।
ਓ ਯਾਰ ਕਿੱਡੀ ਬੱਕਰੀ ਗੱਭਣ ਬੱਕਰੀ ਕਿਹੜਾ ਕੋਈ ਫੰਡਰ ਆ ਯਾਰ, ਦੱਸ ਦੇ।
ਬੱਕਰੀ ਤਾਂ ਗੱਬਣ ਹੀ ਹੈਗੀ, ਲੱਗਦੀ ਆ ਬੱਕਰੀ ਤਾਂ।
ਗਰੀਬ ਬੰਦਾ ਕਰ ਕਿਵੇਂ ਪੈਸਾ ਲਿਆਉਂਦਾ ਬਈ।
ਹਾਂ, ਦੇ ਦੇ ਚੱਲ।
ਆ ਫੜ ਓਏ।
ਉਹ ਨਹੀਂ ਹੋਣੀ ਬਾਈ ਯਾਰ, ਕੋਈ ਜਾਇਜ਼ ਜਾਂਦੇ ਨਾ।
ਉਹ ਰੁਪਈਆਂ ਦੇ ਧਿਆਨ ਧਰ ਲਾ। ਮੈਂ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ।
ਸ਼ੌਂਕ ਪੂਰਾ ਕਰਦਾ ਵਿਚਾਰਾ ਕਿਰਾਏ ਦਾ। ਬਸ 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 ਬਸ।
ਖੁਸ਼ ਹੋ ਕੇ ਪਾ ਲਾ ਪਰਚੀ ਆਪਦੀ ਆਪਦੀ।
ਕੀ ਹੈ, ਕੀ ਹੈ, ਕੀ ਹੈ?
ਦਸ ਹਜ਼ਾਰ ਦੀ ਵੇਚਤੀ ਬੱਕਰੀ ਯਾਰ।
ਬਸ ਹੋ ਗਈ, ਬਸ ਰੱਖ ਬੋਗੇ, ਰੱਖ।
ਉਹ ਲਿਆਈ ਫੜ ਕੇ ਕਿਹੜੀ ਬੱਕਰੀ ਫੜ ਕੇ।
ਪਾਲਾ ਲਿਆ, ਕਿਹੜੀ ਬੱਕਰੀ ਲਿਆ ਫੜ ਕੇ ਲਿਆ, ਕਿਹੜੀ ਬੱਕਰੀ ਲਿਆ ਫਿਰ,
ਬੱਕਰੀ ਲਿਆ ਵੜ ਕੇ ਬਾਈ,
ਗਰੀਬ ਬੰਦਾ ਭੈਣ ਮਾਰਨਾ ਨੂੰ
ਬੱਕਰੀ ਤੇ ਲਿਆ ਫੜ ਕੇ, ਕਿਹੜੀ ਹੈ?
ਬੱਕਰੀ ਲਿਆ ਲੈ ਦੱਸ, ਕਿੱਡੀ ਬੱਕਰੀ ਆ, ਲਿਆ ਫੜ ਕੇ ਆ ਫਿਰਦੀ।
ਉਹ ਸੇ ਉਹ ਬਹਿ ਟੇਕ ਕੇ।
ਦੂਜਾ ਸੂਆ ਪੱਠ ਹੁੰਦੀ ਆ ਯਾਰ,
ਉਹ ਬਸ ਠੀਕ ਹੈ ਫਿਰ,
ਟੇਕ ਕੇ ਬਹਿ ਜਾ ਤੂੰ।
ਹੁੰਦੀ ਆ ਗੱਲ।
ਠੀਕ ਹੈ, ਠੀਕ ਹੈ, ਠੀਕ ਹੈ। ਬੋਗੇ ਰੱਖ, ਉਹ ਰੱਖ ਲੈ ਯਾਰ, ਰੱਖ ਲੈ, ਉਹ
ਫੜਾ ਦੇ ਮੁੰਡੇ ਨੂੰ। ਨਹੀਂ ਹੋਣੀ
ਇਧਰ ਲਿਆ ਬਾਈ।
ਰੱਖ ਲੈ ਫਿਰ, ਹੋ
ਕਿੱਡੀ ਬੱਕਰੀ।
ਇਹ ਸੂਣ ਵਾਲੀ ਆ ਬਾਈ ਬੋਗੇ ਬੱਕਰੀ?
ਕਿੰਨੇ ਪੈਸੇ ਮਹੀਨਾ ਲੈਂਦੀ ਆ ਬਾਈ, ਵੀਹ
ਹਾਂ ਹਾਂ ਬਾਈ।
ਉਹ ਰੱਖ ਲੈ ਫਿਰ, ਤੂੰ
ਦਿਨ।
ਠੀਕ ਆ।
ਰੱਖ ਲੈ ਯਾਰ,
ਚੱਲ ਐ ਕਰ ਯਾਰ, ਪਰਚੀ ਅਸੀਂ ਕਰਾ ਲਾ ਭੱਜ।
ਨਹੀਂ ਯਾਰ,
ਚੱਲ ਰੱਖ ਲੈ ਫਿਰ, ਜਾ ਰੱਖ
ਅਸੀਂ
ਆ ਬੱਕਰੀ ਦਾ ਸੌਦਾ
ਲੈ, ਉਹ ਰੱਖ ਲੈ
ਕਰਾ ਲਾ ਪਰਚੀ। ਚੱਲ ਪਰੇ
ਚੱਲੀ ਜਾਂਦਾ, ਸੂਣ ਵਾਲੀ
ਯਾਰ ਬੋਗੇ ਫਿਰ।
ਚੱਲ ਬੱਗੇ।
ਬੱਕਰੀ ਆ।
ਬਾਰਾਂ ਦੀ ਕਹਿਤੀ, ਫੜ ਲੈ ਚੁੱਪ।
ਕੀ ਕਹਤਾ?
ਬਾਰਾਂ ਦੀ ਕਹਿਤੀ ਮੈਂ, ਇਹ ਦਸ ਆਂਦੇ ਆ।
ਇਹ ਕਿੰਨਿਆਂ ਦੇ ਆ? ਉਹ ਜਾ ਭਰਾਵਾ, ਦਸ ਹਜ਼ਾਰ ਦੀ।
ਦਸ ਦੀ।
ਦਸ ਹਜ਼ਾਰ ਕੌਣ ਦੰਦ ਪੱਟ ਕੇ ਵੀ ਨਵੀਂ ਆ।
ਬਾਇਆ ਨਵੀਂ
ਪਾਠਾ ਕਿਹੜਾ ਨਵੀਂ, ਛੇ ਦੰਦ ਪਾਠਾ, ਦੂਜਾ ਸੂਆ ਸੂੰਦੀ ਆ ਬਾਈ ਯਾਰ, ਪੱਕੀ ਆ।
ਪੈਸੇ ਪੱਕੇ ਲਾ ਲਿਆ ਕਰੋ। ਹਾਂ,
ਹਾਂ ਹੋਰ ਕਰ ਦੇਖ।
ਉਹ ਜੱਗੀ ਯਾਰ ਪੱਕਾ ਮੁੱਲ ਲਾਓ ਜਿਹੜਾ
ਉਹ ਹੁਣ ਨਹੀਂ
ਦਸਾਂ ਦਿਨਾਂ ਚ
ਨਹੀਂ ਐਵੇਂ ਝੇਜਾ
ਯਾਰ,
ਭੈਣ ਚ
ਨਾ। ਉਹ ਉਹ ਨਹੀਂ ਹੋਣੀ ਜੱਗੀ, ਨਹੀਂ
ਪੰਜ ਰੁਪਈਏ ਪੈਣੇ ਦੇਣੀ ਦੇਣੇ ਰੱਖ ਲਾ।
ਬਸ ਰੱਖ ਲੈ ਹੁਣ ਬਸ।
ਹੋਣੀ ਯਾਰ।
ਹੋਰ ਕੀ ਆ, ਜਾ ਪਾਲਾ। ਓਏ ਪਾਲਾ, ਗਰੀਬ ਬੰਦਾ ਮਾਰਦਾ ਉਹਨੂੰ ਯਾਰ।
ਉਹ ਪਾਠ ਨਹੀਂ ਬਾਈ, ਇਹ ਸੂਣ ਵਾਲੀ ਬੱਕਰੀ ਦੇ
ਤੁਸੀਂ ਨਾ
ਠੀਕ ਆ ਨਾ,
ਉਹ ਦੇ ਦੇ ਯਾਰ, ਦੇ ਦੇ ਬੋਗੇ,
ਵੇਖ ਲਿਆ, ਉਹਦੇ ਮਤਾ ਹੈ ਨਹੀਂ।
ਹੋ ਗਿਆ ਕੰਮ
ਚੱਲ ਦੇ ਦੇ, ਹੋ
ਜਾ ਹੋ
ਹੋਣਾ।
ਗਈ, ਫੜ ਲੈ ਬਸ।
ਬਾਈ ਜੱਗੀ,
ਹੋ ਗਈ
ਹੋ ਗਈ, ਹੋ ਗਈ, ਰੱਖ ਬਸ।
ਕਿਵੇਂ ਕਰਵਾਤੀ ਬੱਕਰੀ?
ਸਾਢੇ ਦਸ ਦੀ ਲਿਖਾਈ ਆਪਦੋ ਆਪਦੀ ਆਪਦੀ ਆਪਦੀ।
ਸਾਢੇ ਦਸ ਚ ਲਿਖਾਈ ਆਪਦੀ ਆਪਦੀ। ਕਿੰਨੇ ਚਿਰ ਦੀ ਗੱਭਣ ਹੈ?
ਇਹ ਗੱਬਣ ਵਿੱਚ ਦਾ ਸਾਰੇ ਪੰਜ ਸੱਤ ਦਿਨ ਹੀ ਕੱਢੂ।
ਪੰਜ ਸੱਤ ਲੈਂਦੀ ਆ।
ਹੈ
ਉਹ ਕਹਿਣਾ ਹੀ ਹੁੰਦਾ,
ਚੱਲ ਕੋਈ ਨਹੀਂ।
ਨਹੀਂ, ਮਹੀਨਾ ਨਹੀਂ ਲੈਂਦੀ ਬੱਕਰੀ, ਵੀਹ
ਨਹੀਂ ਲੈਂਦੇ
ਲੈ ਵੀ ਆ ਬੱਕਰੀ ਹੋਈ ਆ, ਸਾਢੇ ਦਸ ਹਜ਼ਾਰ ਚ ਲਿਖਾਈ ਆਪੋ ਆਪਣੀ।
ਦਿਨਾਂ ਸੂਈ ਲੈ। ਮਹੀਨਾ ਕਹਿਣ ਦੀ ਗੱਲ ਆ ਉਹਦੀ। ਹਾਂਜੀ, ਆਪਾਂ
ਠੀਕ ਆ। ਕਿਹੜਾ ਪਿੰਡ ਸੀ ਬਾਈ ਆਪਣਾ?
ਆਪਣਾ ਧਾਰਾ ਸਿੰਘ ਕਲੋਨੀ।
ਧਾਰਾ ਸਿੰਘ ਕਲੋਨੀ ਫਰੀਦਕੋਟ ਤੋਂ ਹੀ ਆ ਮੁੰਡਾ, ਬੋਗੇ ਤੋਂ ਲਈ ਆ ਹਰੀਕੇ ਕਲਾਂ ਵਾਲੇ ਤੋਂ ਇਹ ਬੱਕਰੀ ਬਾਈ।
ਗਰੀਬ ਬੰਦਾ ਦੋ ਬੱਚੇ ਦੇ
ਤੁਸੀਂ ਦੇਖ ਸਕਦੇ ਹੋ, ਜੱਗੀ ਨੇ ਕਰਾਇਆ ਸੌਦਾ।
ਕਿੰਨੇ ਦੇਣੀ ਡੱਬੀ ਪੱਟ ਜਾਏ ਹੈ ਜਾਇ ਦੱਸ।
ਵੇਖ ਚੱਕ, ਛੋਟ ਛੋਟ ਛੋਟਾ ਸਟਾਕ, ਛੋਟਾ
ਬਹੁਤ ਚੰਗੀ ਪੱਟ ਥੋੜੀ ਲਵਾ ਦੇ
ਇਹ ਤਾਂ ਕਾਪੀ ਨਹੀਂ
ਸਟਾਕ ਅੰਕਲ।
ਨਹੀਂ ਇੰਨੇ ਕੌਣ
ਤੇਰਾ ਰੱਸਾ ਬਣਾ ਕੇ ਦਿੰਦਾ ਮੈਂ, ਰੁਕ।
ਗਿਆਰਾਂ ਕਿੰਨੇ ਦੀ?
ਨਹੀਂ
ਹਾਂ
ਜਮਾ ਜਾਇਜ਼ ਮੰਗੀ
ਜਾਇਜ਼ ਕਿੰਨੇ ਸਾਡੇ ਆਏ
ਸਾਡੇ ਤੋਂ ਹਜ਼ਾਰ ਘੱਟ
ਹਜ਼ਾਰਾਂ ਨਾਲ ਨਹੀਂ ਉਹਨੇ ਪੱਕਾ
ਫਿਰ ਤੁਹਾਡੀ ਗੱਲ ਨਹੀਂ ਬਣਨੀ ਫਿਰ ਥੱਲੇ ਬਹੁਤ ਪਾਠਾ ਬੜੀ ਚੰਗੀ ਬੋਲ।
ਪਾਲਾ ਯਾਰ ਬਾਰਾਂ ਦੀ ਕੁਝ ਪਾਲਾ ਲਾ ਜਾਂ ਪਾਲਾ ਪਾਲਾ ਓਏ ਓਏ ਪਾਲਾ ਓਏ।
ਨਹੀਂ ਯਾਰ, ਗਿਣੋ ਵਿੱਚ ਖੜੇ ਨੇ ਉਹਦੇ
ਚੱਲ ਲਾ ਲੈ।
ਕੀ ਕਹਿ ਕੇ ਤੋੜਦਾ? ਹਾਂ ਨਾ, ਪੱਚੀ ਹਜ਼ਾਰ ਵਾਲੀ ਹੈ ਨਹੀਂ, ਐਵੇਂ ਨਾ ਮੰਗੀ ਜਾ ਕਿਤੇ ਰੰਗ ਹੀ ਨਾ ਡੱਬਾ ਸਾਨੂੰ ਕਿਤੇ।
ਨਹੀਂ ਤਾਂ ਮੁੜ
ਮੈਂ ਗੱਲ ਕਰਾਂਗਾ ਸੋਲਾਂ
ਹੋਰ ਵੇ
ਕੀ ਕਹਿੰਦਾ?
ਉੱਥੇ ਹੁਣ ਹੈ ਹੀ ਨਹੀਂ ਜਾਣ ਪਛਾਣ ਆਪਣੀ ਕੋਈ।
ਨਹੀਂ ਨਹੀਂ ਯਾਰ, ਨਹੀਂ ਹੁੰਦੀ, ਨਹੀਂ ਹੁੰਦੀ,
ਤੇਰਾਂ ਦੀ ਹੋ ਗਈ, ਫੜ ਯਾਰ, ਪਾਲਾ ਕੋਈ। ਓਏ ਪਾਲਾ ਜੋੜੀ ਦੀ ਪਾਠਾ ਯਾਰ,
ਹੋ ਗਈ ਹੁਣ,
ਪਾ ਦੇ ਪਾ ਦੇ ਪਾ ਦੇ।
ਜਾਂ ਪਾਲਾ।
ਕਿਹਦੀ ਆ?
ਹੋ ਗਈ ਹੁਣ, ਹੋ ਗਈ, ਹੋ ਗਈ।
ਕਿਹਦੀ ਆ ਓਏ?
ਨਹੀਂ ਨਹੀਂ ਨਹੀਂ
ਓਏ ਹੋ ਗਈ ਤੇਰਾਂ ਹਜ਼ਾਰ ਦੀ। ਆ ਆ ਅਸੀਂ ਆ ਲੈਂਦਾ
ਕੌਣ ਲੈਂਦਾ?
ਨਹੀਂ।
ਮੁੰਡਾ ਯਾਰ।
ਕਿਹੜਾ ਦੇ ਯਾਰ ਜਿਹੜਾ ਲੈਂਦਾ ਸੌਦਾ ਕੋਈ
ਪਾਲਾ ਯਾਰ, ਅੱਗੇ ਤੇਰਾਂ ਕਹਿੰਦਾ ਅੱਗੇ ਵੀ ਆ ਪੜ।
ਕਿਹਨੂੰ? ਉਹ ਜੈ ਜੀ ਜੀ ਕਰ ਯਾਰ।
ਪੱਠ ਬਹੁਤ ਚੰਗੀ ਹੈ।
ਉਹ ਲਿਆ ਕੇ ਰੱਸਾ ਵਧਾਈਏ ਫਿਰ।
ਆ ਪੱਠ ਦਾ ਹੁੰਦਾ ਸੌਦਾ, ਦਿਨਾਂ ਤੇ ਆ, ਸੂਣ ਵਾਲੀ ਆ ਬਾਈ।
ਪਾਲਾ ਖੁਸ਼ ਹੋ ਕੇ ਪੈਸੇ ਲੈਣਾ। ਸਾਢੇ ਤੇਰਾਂ ਦੇਣੀ, ਚੌਦਾਂ ਹਜ਼ਾਰ ਦੀ ਦੇਣੀ।
ਇਹ ਹੋਊਗੀ ਦੋ ਢਾਈ ਮਹੀਨੇ ਹੋਊ ਯਾਰ।
ਹਾਂ ਓ ਯਾਰ ਖੜ ਜਾ ਤੂੰ, ਤੂੰ ਨਾ ਲਾਈ।
ਇਹਦਾ ਸਾਡੇ ਸੋ ਬੇਲੇ ਛੋਟੀ ਦੇ ਵਾਦੇ ਨਾਲ ਦੀ ਤਾਂ ਏਡੀ ਬਣੀ।
ਤੂੰ ਨਾਲ ਹੀ ਬੰਦੇ ਹੋਰ ਬਹੁਤ ਖੜੇ ਲੈ ਲਾਂਗੇ, ਛੱਡਦੀ ਉੱਥੇ ਆ ਕੇ।
ਆ ਬਹੁਤ ਬਥੇਰੇ ਫਿਰਦੇ ਨੇ। ਚੌਦਾਂ ਦੇਣੀ ਆ ਫੜ।
ਸਾਨੂੰ ਪਤਾ ਨਾ ਕਿੱਥੇ ਹੋਣੀ ਹੈ। ਤੂੰ ਨਾ ਖੜੀ, ਤੈਨੂੰ ਦੱਸਤਾ ਉੱਥੇ ਹੋਊਗੀ।
ਅੜੇ ਪੈਸੇ, ਪੈਸੇ ਦਾ ਕੀ ਗੱਲ ਪੈਸੇ ਹੁੰਦੇ ਯਾਰ।
ਖਰਨਾ ਬਹੁਤ ਚੰਗਾ ਦਾ, ਛੋਟੀ ਲਵਾਤੀ ਹੈ, ਕੋਈ ਚੱਕਰ ਨਹੀਂ।
ਓਏ ਫਿਰ ਛੋਟੀ ਛੋਟੀ ਰਹਿਣੀ ਨਾ, ਹੁਣ ਤਾਂ ਐਡੀ ਰਹਿਣੀ ਆ।
ਬੱਚਿਆਂ ਤੋਂ ਵਧੀਆ ਗਾਂ
ਪੈਸੇ ਲਾ ਦੇ, ਚੰਗੀ ਤੇ ਲਾ ਦੇ, ਖੋਰ ਲੈ ਕੇ ਜਾ, ਪੰਜ ਹਜ਼ਾਰ ਘੱਟ ਦਵਾ ਦਿੰਦਾ ਮੈਂ।
ਲਿਆ ਲੈ, ਤੈਨੂੰ ਦੱਸਦਾ ਕਿੱਥੇ ਬੰਨਣਾ ਹੈ।
ਫੜ। ਚੀਜ਼ਾਂ ਦੇ ਰੁਪਈਏ ਲੱਗਦੇ ਆ ਭਰਾ।
ਚੀਜ਼ਾਂ ਤੇ ਲੱਗਣੇ ਆ। ਮੈਂ ਪੰਜ ਹਜ਼ਾਰ ਦੀ ਮਿਲ ਜੂ ਇੱਥੋਂ।
ਹੁਣ ਇੱਕ ਮੈਂ ਚਾਲੀ ਦੀ ਵਿਕੀ ਆ, ਇੱਕ ਮੈਂ ਚੌਕੀ, ਇੱਕ ਮੈਂ ਦੀ ਚਾਲੀ ਦੀ ਮਿਲੀ, ਇੱਕ ਲੱਖ ਦੀ ਮਿਲੀ।
ਚੌਗੀ ਆ ਇਹ। YouTube ਤੇ ਫੋਨ ਬੱਕਰਾ ਕੱਢ ਕੇ ਵੇਖੀ ਥਾਂ ਜਾਣੇ ਆਪੀ ਗਾਉ ਉਹ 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 ਦੀ ਪਾਠਾ ਉੱਥੋਂ ਲਵਾ ਕੇ ਲਿਆਏ।
ਕਰਦੀਆਂ ਤੈਨੂੰ ਪੁੱਛ ਕੇ ਲਾਉਂਗਾ, ਐਵੇਂ ਲਾਉਂਗਾ।
ਨਹੀਂ, ਮੈਂ ਤਾਂ ਬਾਲ
ਦੇ ਦੇ ਚੌਦਾਂ ਦੇ ਦੇ, ਗਰੀਬ ਬੰਦੇ ਆ ਵਿਚਾਰੇ, ਇਹਨਾਂ ਨੂੰ ਪਾਲਣ ਸਾਹਮਣ ਪਈ ਆ ਹਨਾ।
ਨਹੀਂ ਯਾਰ, ਆਪਾਂ ਵੀ ਗਰੀਬ ਹੀ ਆ।
ਉਰੇ ਆ ਤੈਨੂੰ ਮੈਂ
ਗਰੀਬ ਬੰਦੇ ਪਾਠੇ ਨਿਕਲੇ। ਚੀਜ਼ ਬਾਲੀ ਚੰਗੀ ਹੈ,
ਆ ਉਰੇ ਰੇ ਦਾ ਤੇਰੇ ਬਾਈ ਮਗਰ ਨਹੀਂ ਆਉਂਦੀ ਖੁੱਲ ਕੇ।
ਕੋਣ ਕੋਣ ਨਹੀਂ।
ਮੈਂ ਲਾਉਂਗਾ, ਤੂੰ ਭੱਜੇਗਾ।
ਬਸ
ਐਡਾ ਨਹੀਂ ਕੱਚਾ ਮੈਂ ਫਿਰਦਾ।
ਚੱਲ।
ਆਪਾਂ ਤੈਨੂੰ ਕਹੇ ਤੂੰ ਤੇਰੇ ਮੈਂ ਸਿਰ ਤੇ ਪੈਸੇ ਨਹੀਂ ਲਾਉਂਦਾ ਹੁੰਦਾ, ਮੈਂ ਆਪਦਾ ਤੈਨੂੰ ਮਾਰਨਾ ਨਹੀਂ, ਤੈਨੂੰ ਮਾਲ ਦੇ ਰੁਪਈਏ ਲਾਉਂਦੇ ਆ ਅਸੀਂ, ਐ ਨਹੀਂ ਲਾਉਂਦੇ ਗਲਤ।
ਪੈਸੇ ਤਾਂ ਕਿ ਬੰਦਾ ਇਹਨਾਂ ਦਾ
ਰੋਜ਼ ਦੇ YouTube ਦਾ ਕੰਮ
ਕੁਆਲਿਟੀ ਤਾਂ ਹੀ ਲਾਉਂਦਾ ਇਹ।
ਤੂੰ ਉਹ ਤੈਨੂੰ ਮਹਿੰਗੀ ਲੱਗੀ ਨਾ ਲਈ, ਛੱਡਦੀ ਤੂੰ।
ਨਾ ਲਈ ਬਹੁਤ ਹੈ, ਗਰਲਾਲ ਵਰਗਾ ਨੂੰ ਬਣਾ ਦਾਂਗੇ।
ਬਹੁਤ ਹੋਰ ਹੈਗੇ ਲੈਣ ਨੂੰ।
ਸਾਡੀ ਹਰ ਬੰਦਾ ਹੀ ਮੰਨਦਾ, ਇਹ ਗੱਲ ਕੋਈ ਨਹੀਂ। ਅਸੀਂ ਆਪਦੀ ਰੇਟਾਂ ਮਾਰਦੇ
ਜੇ ਤੈਨੂੰ ਮਹਿੰਗੀ ਲੱਗੀ ਤਾਂ ਛੱਡਦੀ, ਕੋਈ ਚੱਕਰ, ਆਪਾਂ ਕਿਹੜਾ ਧੱਕੇ ਨਾਲ ਮਗਰ ਫੜਾਉਣੀ ਤੈਨੂੰ।
ਓਏ ਬੱਬੇ,
ਹਾਂ,
ਪਾਲਾ
ਕਿਹੜੀ ਬੱਕਰੀ ਆ ਯਾਰ?
ਨਹੀਂ ਅੱਠ ਆਪਣੇ ਨੂੰ।
ਚੱਲ ਯਾਰ, ਜਾ ਚੌਦਾਂ ਦੇ
ਹੈ ਚੌਦਾਂ ਦੀ।
ਆ ਫੜ ਯਾਰ।
ਨਹੀਂ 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 ਤੇ ਹੁੰਦੀ ਨਹੀਂ, ਨਹੀਂ ਨਹੀਂ ਹੁੰਦੀ, ਨਹੀਂ ਹੁੰਦੀ ਯਾਰ।
ਉਹ
ਉਹ ਤੂੰ ਵੀ ਅੜੀਆਂ ਕਰੀ ਜਾਂਦਾ ਗਰਲਾਲ ਯਾਰ,
ਉਹ ਨਾ ਅੜੀਆਂ ਕਰਦੇ
ਨਹੀਂ
ਮਾਰੀ ਜਾਂਦਾ
ਉਹਦੇ ਹੁਣ ਤੈਨੂੰ।
ਯਾਰ, ਪੱਠ ਪੱਠ ਵਾਲੀ ਚੰਗੀ ਨਹੀਂ।
ਉਹ ਦੇ ਦੇ ਪੱਟ, ਤੇਰੀ ਸਹੀ ਵਿਕੀ ਜਾਂਦੀ ਜਮਾਂ।
ਕਾਨੇ ਨੇ ਹੱਥ ਪਤਾ
ਹੁਣ ਤੇਰੀ ਪੱਟ ਸਹੀ ਵਿਕੀ ਜਾਂਦੀ ਐ।
ਤੈਨੂੰ ਭਰਾ ਮਾਰਦਾ ਐਵੇਂ ਕਿੱਥੇ
ਉਹ ਕੋਈ ਨਹੀਂ ਯਾਰ, ਚੱਲ
ਫੜ ਦੇ, ਫੜ ਦੇ।
ਪਾ ਖੁਸ਼ ਹੋ ਕੇ ਚੌਦਾਂ ਹਜ਼ਾਰ ਰੁਪਈਆ ਪਾਲਾ
ਉਹ ਬਹੁਤ ਸਹੀ ਵਿਕੀ ਜਾਂਦੀ ਪੱਟ ਬਈ ਹੁਣ।
ਕਿਹੜੀ ਪਾਠਾ
ਆਹ ਯਾਰ
ਤੇ ਚੱਲ ਵੜਾ ਨਾਲ ਆ ਲੈ ਯਾਰ, ਵੇਚੀ ਨਾ ਵੇਚੀ, ਨਾਲੇ ਤੈਨੂੰ ਕੋਈ ਮੁੱਲ ਲਾਊਗਾ।
ਚੱਲ ਲਾ ਪਾਲਾ ਯਾਰ।
ਮੇਰੇ ਜੜੇ ਕੋਕੇ ਨਹੀਂ ਪੜਦਾ ਕੋਈ। ਆ ਫੜ, ਸਾਢੇ ਚੌਦਾਂ ਦੀ ਹੋ ਗਈ, ਫੜ
ਨਹੀਂ ਯਾਰ,
ਬਸ ਹੋ ਗਈ ਹੁਣ।
ਫੜ, ਖੁਸ਼ ਹੋ ਕੇ ਲੈ ਗੁਰਲਾਲ।
ਨਹੀਂ
ਠੀਕ ਹੈ ਬਈ।
ਸਹੀ ਕਹਦੇ, ਇਮਾਨਦਾਰੀ ਦਾ ਫਾਰਮ ਹੈਗਾ ਤੇਰੇ ਕੋਲੇ, ਜਾਇਜ਼ ਕਰੂੰਗਾ ਗਰੀਬ ਨੂੰ।
ਨਹੀਂ ਨਹੀਂ, ਸਹੀ ਹੈ, ਸਹੀ ਹੈ, ਸਹੀ ਜਮਾਂ ਜਾਇਜ਼ ਮੁੱਲ ਹੋ ਗਈ ਬਈ।
ਦੇ ਰੁਪਈਏ ਬਾਈ।
ਦੇ ਪੈਸੇ ਬਈ।
ਓਏ ਪਾਲਾ ਜਿੱਦ
ਉਹ
ਨਹੀਂ ਨਹੀਂ ਹੁੰਦੀ
ਖੋਰਿਆ ਫਿਰ
ਪਾਲਾ ਜੇਬ ਚ।
ਯਾਰ।
ਨਹੀਂ ਕਿ ਸਿਵਣੇ ਹੈਗੀ ਫਿਰ ਇਹ ਮਾਰੀ ਜਾਂਦਾ ਮੈਂ ਉਹ ਚੌਕੀ ਹੋਈ ਵਾ, ਕੱਦ ਨਹੀਂ ਵੱਧ ਨਹੀਂ।
ਉਹ ਬਸ ਠੀਕ ਆ ਯਾਰ ਹੁਣ।
ਪਾਲਾ ਖੁਸ਼ ਹੋ ਕੇ ਤੇ ਭਰਾ ਹੈਗਾ ਮੇਰਾ, ਮੈਂ ਕਿਹਾ
ਉਹ ਬਸ ਠੀਕ ਆ ਬਸ।
ਉਹ ਨਹੀਂ ਦੀ
ਚੱਲ ਉਹ ਦੇ ਦੇ ਯਾਰ, ਦੇ ਰੁਪਈਏ ਓਏ
ਉਹ ਨਾ ਕਰਦੇ ਯਾਰ ਪੈਸੇ। ਆ ਗਣ ਪਈ।
ਨਹੀਂ ਦੇਣੀ ਉਹ ਕਹਿੰਦਾ।
ਗਿਣ ਪੈਸੇ।
ਉਹ ਨਹੀਂ ਯਾਰ,
ਓ ਬਾਈ ਤੇਰੀ ਜਿੱਤ ਹੈਗੀ, ਮੇਰਾ ਨੰਬਰ ਲੈ ਲਾ, ਫੋਨ ਕਰੇਗਾ। ਇਹ ਤੈਨੂੰ ਮੈਂ ਦੱਸਤੀ ਗੱਲ।
ਉਹ ਵੇਖ ਤਾਂ ਠੀਕ ਆ ਧੱਕੇ ਨਾਲ ਸੀ ਬੰਦੇ।
ਉਰੇ ਆ ਬੱਬੇ ਓਏ।
ਨਹੀਂ ਨਹੀਂ, ਮੈਂ ਤੈਨੂੰ ਰੁਪਈਏ ਨਹੀਂ ਗਲਤ ਲਾਈ, ਕੋਈ ਬੰਦਾ ਕਹਿ ਦੇਵੇ ਸਾਢੇ ਚੌਦਾਂ ਦੀ ਕਰੀ ਇੱਕ ਲੱਖ।
ਕੀ ਹੋ ਗਿਆ? ਸਤਿ ਸ਼੍ਰੀ ਅਕਾਲ ਬਾਈ।
ਚੱਲ ਗਿਣ ਪੈਸੇ, ਆ ਫੜ ਪੈਸੇ।
ਲੈ, ਨਹੀਂ ਦੇਣੀ ਉਹ ਕਹਿੰਦਾ, ਨਹੀਂ ਦੇਣੀ ਤੈਨੂੰ। ਐਵੇਂ ਕਾਹਦੀ ਬਾਤ ਕਰੀ ਜਾਂਦੇ। ਬੱਬੇ
ਉਹ ਦੇ ਦੇ ਬੱਬੇ, ਦੇ ਦੇ, ਕੁਛ ਨਹੀਂ ਬਾਕੀ ਇਹਦੇ ਨਾਲ ਭੈਣ ਚੋ ਸਾਡੇ
ਓ ਯਾਰ ਬਾਈ ਯਾਰ, ਓਏ ਪੁਣੇ ਚ ਨਗਾਲੀ ਪੱਟ ਕਿੱਡੀ ਕਾ ਵੇਖੀ ਯਾਰ, ਐਵੇਂ ਅੜੀ ਜਾਂਦਾ।
ਚੱਲ ਗਿਆ ਨਾ ਪੈਸੇ।
ਸਾਢੇ ਚੌਦਾਂ ਹਜ਼ਾਰ ਰੁਪਿਆ ਯਾਰ।
ਦੇ ਬੱਬੇ ਯਾਰ।
ਕਿੰਨੇ ਦੀ ਕਹਿੰਦਾ ਤੂੰ? ਤਾਏ ਨੇ ਵੀ ਕਹਤਾ।
ਪੂਰੇ ਪੰਦਰਾਂ ਹਜ਼ਾਰ ਦੀ ਦਿੰਨਾ।
ਜਾਂ ਉਹਨੇ ਪੁੱਛਿਆ ਜੇ ਤਾਂ ਰੁਪਈਏ ਲੈ ਲਾ।
ਨਹੀਂ ਹੋਰ ਨਾ ਕਰ ਗੱਲ ਪਰ ਨਹੀਂ ਬਟ।
ਕੋਈ ਨਹੀਂ, ਪ੍ਰਗਟ ਨੂੰ ਕਿ ਦੇ ਦੇ ਯਾਰ ਪ੍ਰਗਟ।
ਨਹੀਂ।
ਉਹ ਠੀਕ ਆ ਬਾਈ, ਜਾਇਜ਼ ਵੇਖਦੇ ਤੇਰੀ ਅੱਖ ਲੱਗ ਜਾ ਜਾਂਗੇ, ਬੱਕਰੀ ਨਹੀਂ ਜੰਮਣੋਂ ਹਟ ਗਈ ਹੁਣ।
ਕਿੰਨੇ ਦੀ ਆ? ਲੈ ਲਾ ਪੈਸੇ, ਲੈ ਲਾ। ਕਿੰਨੇ ਪੈਸੇ ਰੱਖ ਲਾ ਯਾਰ ਮੈਂ ਕਿੰਨੇ ਦੀ?
ਹੋਰ ਕੀ ਆ, ਉਹਦਾ ਬੋਗਾ ਪਾ ਕੇ ਉਹਦੀ ਜਾਨ ਨੂੰ ਨਹੀਂ ਵੱਟਾ ਲਾਉਂਦੇ।
ਛੋਟੀ ਪੈਂਦੀ ਯਾਰ ਅੱਠ।
ਕਿੰਨੇ ਦੀ ਪਤਾ ਵੀ ਲੱਗੇ ਫਿਰ।
ਪੁੱਛ ਲਓ ਨੂੰ।
ਨਹੀਂ ਹੁਣ ਨਹੀਂ ਪਾਉਂਦੇ ਬਾਈ,
ਮੈਂ ਤੇਰੇ ਆਪ
ਨਹੀਂ, ਹੱਕ ਆ ਤੇਰਾ ਬਾਈ ਹੁਣ ਪੱਠ ਦੇਣ ਦਾ।
ਤੇਰਾ ਗਰੀਬ ਬੰਦੇ ਨੂੰ ਨਹੀਂ ਮਾਰਨਾ ਬਾਈ, ਸਾਨੂੰ ਕੋਈ ਲਾਲਚ ਨਹੀਂ।
ਹਾਂ।
ਆ ਜਾ, ਗਣਾ ਦਿਓ।
ਬਾਈ ਲੱਖੇ ਥੋੜਾ ਜਿਹਾ ਸਾਈਡ ਨੂੰ ਹੋਏ।
ਚੱਲ ਗਣਾ ਓਏ ਬਾਈ ਨੂੰ। ਖੜਾ ਪਾ ਚੌਦਾਂ
ਦੇ ਬਾਈ ਦੂਜੀ ਪੰਦਰਾਂ ਦੀ।
ਪੰਦਰਾਂ ਹੀ ਤਾਂ ਆਖੇ, ਨਹੀਂ ਦੇਣੀ ਪੰਦਰਾਂ।
ਪੰਦਰਾਂ ਚੱਲਦੇ ਯਾਰ।
ਓਏ ਖੜ ਤੇ ਜਾ ਯਾਰ,
ਚੱਲ ਦੇ ਯਾਰ,
ਨਹੀਂ ਦੇਣੀ ਯਾਰ।
ਮੈਂ ਗੱਲ ਕਰੀਏ ਨਾ, ਖੜ ਤੇ ਜਾ ਪਹਿਲਾਂ ਤੂੰ।
ਬਾਪੂ ਜੀ ਮਾੜੇ ਸਾਈਡ ਤੇ।
ਆ ਫੜ, ਕਿੰਨਾ ਦਸ ਹੋ ਗਿਆ?
ਉਹਦਾ ਕੋਈ
ਆ ਫੜ ਤੂੰ, ਖੁਸ਼ ਹੋ ਕੇ ਫੜ ਦੇ, ਲਿਖਾਈ ਇਹ ਕਰਾ ਲੈਣਗੇ।
ਨਹੀਂ ਭਰਾਵਾ, ਇਹ ਤਾਂ ਉਹ ਨਹੀਂ ਨਹੀਂ ਲਿਖਾਈ ਦੇ ਪਾਉਣਾ ਮੈਨੂੰ ਕੀ ਉਹ ਨਹੀਂ ਯਾਰ, ਸਤਾਰਾਂ ਦੀ ਕਹਿਤਾ।
ਜਾ ਹੋਰ ਲਿਖਾਈ ਇਹ। ਓਏ ਤੇ ਫੜੀ ਪਰੇਗਾ ਤੈਨੂੰ, ਪਰ ਕੋਈ ਸੋਲਾਂ ਲਾ ਕੇ ਵਿਖਾਵੇ।
ਨਾ ਲਾਊਗਾ ਫਿਰ ਕੀ ਤੇ ਫੇਰ ਫੇਰ ਕੀ ਹੈ?
ਮੇਰਾ ਚੈਨਲ ਚ ਮੈਂ ਵੀਡੀਓ 'ਚ ਕਦੇ ਗੱਲ ਕਹਿੰਦਾ ਨਹੀਂ ਮੈਂ ਅੜ ਕੇ ਕਿਸੇ ਨੂੰ, ਮੈਂ ਕਿਉਂ ਨਹੀਂ ਕਿਸੇ ਦਾ ਮਾੜਾ ਕਰਦਾ। ਪੱਠ ਤੇਰੀ ਮੇਰਾ ਭਰਾ ਸਹੀ ਵਿਕੀ ਜਾਂਦੀ ਹੈ, ਤੋਲ ਕੇ ਰੱਖਦੀ। ਅੱਗੇ ਤੇਰੀ ਖੁਸ਼ੀ ਆ, ਵੇਚਣੀ ਨਾ ਵੇਚਣੀ ਬਾਈ ਤੇਰਾ ਧਾਣਾ ਸੀ, ਤੇਰਾ ਧੱਕਾ ਤਾਂ ਕਰਦੇ ਦੀ।
ਕਿੰਨੇ ਲਾਤੇ ਬਾਈ ਜੱਗੀ?
ਪੰਦਰਾਂ ਹਜ਼ਾਰ ਦੀ ਕਰਦੀ, ਲਿਖਾਈ ਬਾਈਆਂ ਨੇ ਕਰਾ ਦੇਣੀ। ਹੋਰ ਕੀ ਆ ਹੁਣ ਪਰ ਯਾਰ, ਬਾਈਆਂ ਦਾ ਖਾਲ ਥੋੜਾ ਵਰਤਣਾ।
ਠੀਕ ਹੈ, ਸਹੀ ਲੱਗ ਗਏ ਬਾਈ ਜਾਏ ਪੈਸੇ।
ਚੱਲ ਜਾ
ਹੋਰ ਕੀ ਭਰਾ ਲੈ ਜਾ
ਹਾਂ ਬਹੁਤ ਸੋਹਣੇ ਲੱਗ ਗਏ।
ਬਈ। ਹੁਣ ਸੂਣ ਵਾਲੀ ਇੱਧਰ
ਯਾਰ, ਮਹੀਨਾ ਕੱਢੂਗੀ ਪਰ ਤੈਨੂੰ ਕੋਈ ਨੀ ਪਤਾ ਵਾ ਸੂਏ ਫੰਡਰ ਦਵਾਈ ਆ ਤੈਨੂੰ
ਡੂਢ ਕੁ ਮਹੀਨਾ ਬਾਈ ਯਾਰ। ਲੈ ਵੀ ਦੋਸਤੋ ਪੰਦਰਾਂ ਹਜ਼ਾਰ ਦੀ ਪੱਠ ਕਰਾਤੀ ਆ, ਲਿਖਾਈ ਬਾਈ ਕਰਾਉਣਗੇ।
ਮਹੀਨਾ ਦਾ ਪੱਟ ਲਊ।
ਬਾਈ ਕਿਹੜਾ ਪਿੰਡ ਸੀ ਆਪਣਾ?
ਜਿੱਤ ਗੱਲ
ਜਿੱਤ।
ਇੱਕ ਮਿੰਟ ਪੁੱਤ, ਮੈਂ ਥਾਣੇ ਵੇਖ ਮਾੜਾ ਫੜ
ਹਾਂ ਮਾੜਾ ਜਿਹਾ ਥਾਣ ਵੇਖ ਲਾ।
ਤੈਨੂੰ ਵੱਧ ਆਪਾਂ ਤਾਂ ਪਤਾ ਨਹੀਂ।
ਇਹ ਤੂੰ ਵੇਖਦੇ ਬਾਈ ਤਸੱਲੀ ਨਾਲ ਆਪ।
ਲੈ ਵੀ ਆਹ ਬੱਕਰੀ ਲੈ ਕੇ ਦਿੱਤੀ ਆ ਜੱਗੀ ਨੇ ਪੰਦਰਾਂ ਹਜ਼ਾਰ ਦੀ, ਲਿਖਾਈ ਬਾਈ ਕਰਾਉਣਗੇ।
ਥਾਣ ਵੇਖ ਮਾੜਾ ਫੜ। ਨਹੀਂ ਬਾਈ, ਖਾਲੀ ਥੋੜਾ ਲੈ ਕੇ ਦੇ
ਨਹੀਂ ਨਹੀਂ ਯਾਰ
ਖਾਲੀ ਤਾਂ ਬਾਈ ਨੂੰ ਉਹਦਾ ਬਾਈ ਲਿਖਾਈ ਤੇ ਲਿਖ।
ਬਾਈ ਯਾਰ, ਬੇਫਿਕਰ ਗਰੀਬ ਬੰਦੇ ਨੂੰ ਮਰਾਉਣਾ, ਪੈਸੇ ਪਿੱਛੇ ਥੋੜਾ ਵਰਤਣਾ।
ਉਹੀ ਤਾਂ ਗੱਲ ਯਾਰ ਵੀ ਮਸਾਂ।
ਜੱਗੀ ਬਾਈ ਜੀ ਓਕੇ ਰਿਪੋਰਟ 'ਚ ਸੌਦਾ ਕਰਾਉਂਦਾ।
ਹਾਂ, ਤਾਂ ਹੀ ਆਪਾਂ ਬਾਈ ਨੂੰ ਕਿਹਾ ਤੇਰੀ ਤਸੱਲੀ ਨਾਲ ਆਪਾਂ ਲਈ ਆ ਭਰਾਵਾ।
ਸੱਚੇ ਪਾਤਸ਼ਾਹ। ਬਸ ਸੱਟ ਆ। ਠੀਕ ਆ ਬਾਈ ਜੱਗੀ। ਲੈ ਵੀ ਦੋਸਤੋ ਆ ਬੱਕਰੀ ਗੱਭਣ ਲੈ ਕੇ ਦਿੱਤੀ ਆ, ਥੋੜੇ ਦਿਨ ਲਾਊਗੀ।